ਚੰਗੀ ਤਰ੍ਹਾਂ ਪੜ੍ਹ ਲੈ ਮਿਹਰ। ਇਸ ਗੱਲੋਂ ਅਸੀਂ ਜ਼ੁਬਾਨ ਦੇ ਪੱਕੇ ਹਾਂ। ਜੇ ਤੇਰੇ ਨਾਲ ਪੰਜ ਸਾਲ ਦੀ ਗੱਲ ਕੀਤੀ ਹੈ ਨਾ, ਤਾਂ ਸਟਾਮ ਵੀ ਪੰਜਾਂ ਸਾਲਾਂ ਦਾ ਹੀ ਬਣਾਇਆ। ਕੀ ਗੱਲ ਹੋ ਗਈ? ਕੁਛ ਗਲਤ ਲਿਖਿਆ ਗਿਆ?
ਨਹੀਂ ਬਈ, ਲਿਖਿਆ ਤਾਂ ਤੁਹਾਡੇ ਵੱਲੋਂ ਸਾਰਾ ਕੁਝ ਸਹੀ ਗਿਆ, ਬਸ ਮੈਥੋਂ ਹੀ ਤੁਹਾਨੂੰ ਪੜ੍ਹਨ ਵਿੱਚ ਗਲਤੀ ਹੋ ਗਈ।
ਕੀ ਮਤਲਬ?
ਮਤਲਬ ਇਹ ਕਿ ਤੁਹਾਨੂੰ ਲੱਗਦਾ ਸੀ ਖੜੇ ਪੈਰ ਤੁਸੀਂ ਮੇਰੇ ਨਾਲ ਐਂ ਧੱਕਾ ਕਰੋਗੇ ਤੇ ਮੈਂ ਸਹੀ 'ਚ ਜਰ ਲੂੰਗਾ। ਨਹੀਂ ਬਾਈ, ਖੂਨ ਤਾਂ ਮੇਰੇ 'ਚ ਵੀ ਤੁਹਾਡੇ ਵਾਲਾ ਹੀ ਆ, ਦਾਦੇ ਪੜਦਾਦੇ ਤਾਂ ਆਪਣੇ ਇੱਕੋ ਹੀ ਆ। ਜੇ ਇਧਰੋਂ ਜ਼ਮੀਨ ਤੁਹਾਡੇ ਨਾਲ ਲੱਗਦੀ ਆ ਤਾਂ ਦੂਜੇ ਪਾਸੇ ਮੱਘਰ ਚਾਚੇ ਨਾਲ ਟੱਕ ਲੱਗਦਾ। ਗੱਲ ਕਰ ਲਈ ਆ ਮੈਂ ਉਹਦੇ ਨਾਲ, ਅੱਸੀ ਹਜ਼ਾਰ ਰੁਪਏ ਵਿੱਚ ਮੇਰੀ ਜ਼ਮੀਨ ਇੱਕ ਸਾਲ ਲਈ ਠੇਕੇ ਤੇ ਲੈਣ ਨੂੰ ਮੰਨ ਗਏ ਉਹ, ਤੇ ਉਹ ਵੀ ਬਿਨਾਂ ਕਿਸੇ ਲਿਖਤ ਪੜਤ ਤੋਂ।
ਇੱਕ ਸਾਲ ਲਈ ਤਾਂ ਠੇਕੇ ਤੇ ਲੈ ਲੈਣਗੇ, ਫਿਰ ਅਗਲੇ ਸਾਲ?
ਅਗਲੇ ਸਾਲ ਵਾਹੀ ਮੈਂ ਆਪ ਕਰੂੰਗਾ ਬਾਈ। ਇਹ ਜੱਟ ਦੇ ਪੁੱਤ ਦੇ ਹੱਥ ਆ ਬਾਈ, ਇਹਨਾਂ ਨੇ ਹਲ ਵਾਹੁਣਾ ਛੱਡਿਆ ਜ਼ਰੂਰ ਆ ਪਰ ਭੁੱਲੇ ਨਹੀਂ। ਬਸ ਇਧਰੋਂ ਟਰੈਕਟਰ ਦੇ ਸਟੀਅਰਿੰਗ ਨੂੰ ਛੱਡ ਕੇ ਉਧਰ ਟਰੱਕ ਦੇ ਸਟੀਅਰਿੰਗ ਨੂੰ ਫੜ ਲਿਆ ਸੀ, ਪਰ ਚਲਾਉਣਾ ਤੇ ਸਮਝਣਾ ਸਭ ਕੁਝ ਆਉਂਦਾ। ਤੁਸੀਂ ਵੀ ਜੇ ਅਗਲੇ ਸਾਲ ਆਪਦੀ ਜ਼ਮੀਨ ਠੇਕੇ ਤੇ ਦੇਣੀ ਹੋਈ ਨਾ, ਬੇਸ਼ੱਕ ਦੀ ਦੇ ਦਿਓ, ਪਿੰਡ ਨਾਲੋਂ ਦੋ ਚਾਰ ਹਜ਼ਾਰ ਵੱਧ ਹੀ ਦਿਓ, ਫੇਰ ਵੀ ਤੁਸੀਂ ਸਾਡੇ ਆਪਣੇ ਹੋ। ਨਾਲੇ ਹਾਂ ਸੱਚ ਬਾਈ, ਸ਼ਿੰਦੇ ਨੂੰ ਕਹਿ ਦਿਓ ਜੇ ਇਹਨੂੰ ਕੋਈ ਕੰਮ ਧੰਦਾ ਹੋਇਆ ਨਾ, ਬੇਸ਼ੱਕ ਕਰ ਲੇ ਕੱਲ ਨੂੰ, ਮੈਨੂੰ ਮੱਘਰ ਚਾਚੇ ਕਾ ਬਿੰਦਰ ਚੜਾਊ ਏਅਰਪੋਰਟ ਤੇ। ਤੇ ਨਾਲੇ ਹਾਂ, ਸਾਡੇ ਘਰ ਦੀਆਂ ਚਾਬੀਆਂ ਵੀ ਹੁਣ ਉਧਰ ਹੀ ਰਹਿਣਗੀਆਂ, ਤੁਹਾਨੂੰ ਲੋੜ ਹੋਈ ਤਾਂ ਭਾਵੇਂ ਲੈ ਲਿਓ, ਮੈਂ ਕਹਿ ਦਿੱਤਾ ਸੀ ਉਹਨਾਂ ਨੂੰ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਸਾਲ।